ਉੱਥੇ ਫੁੱਲ, ਇੱਥੇ ਆਏ ਆ, ਤੁਸੀਂ ਪਿਆਰ ਇੰਨਾ ਦੇ ਰਹੇ ਹੋ। ਮੀਡੀਆ ਵਾਲੇ ਵੀਰ ਸਾਡੇ, ਅਸੀਂ ਤਾਂ ਕਦੇ ਇਹਨਾਂ ਨੂੰ ਨਾਰਾਜ਼ ਕਰਦੇ ਨਹੀਂ, ਜਿਹੜਾ ਵੀ ਸਵਾਲ ਪੁੱਛਦੇ ਨੇ, ਕਿਉਂਕਿ ਆਪਾਂ ਕਿਹੜਾ ਕਿਸੇ ਕੋਲੋਂ ਕਾਣੇ ਆ ਵੀ ਇਸ ਸਵਾਲ ਤੋਂ ਟਲਣਾ ਹੈ, ਹੈਨਾ? ਇੱਕ ਪਾਸੇ ਤਾਂ ਪਿਆਰ ਹੈ, ਜਦੋਂ ਜਾਂਦੇ ਆ ਸ਼ਾਮ ਨੂੰ ਪੱਗ ਦੇ ਵਿੱਚੋਂ ਫੁੱਲ ਹਜੇ ਵੀ ਪਏ ਹੋਣੇ, ਜੇਬਾਂ ਚੋਂ ਭੈਣਾਂ ਦੀਆਂ ਰੱਖੜੀਆਂ, ਮਾਵਾਂ ਸਿਰ ਪਲੋਸਦੀਆਂ। ਇੱਕ ਪਾਸੇ ਤਾਂ ਆਹ ਪਿਆਰ ਹੈ ਤੇ ਦੂਜੇ ਪਾਸੇ ਅਕਾਲੀ ਤੇ ਕਾਂਗਰਸ ਵਾਲੇ ਲੀਡਰ ਹੈ, ਉਹਨਾਂ ਨਾਲ ਹੱਥ ਮਿਲਾ ਕੇ ਬਾਅਦ ਚ ਉਂਗਲਾਂ ਗਿਣਨੀਆਂ ਪੈਂਦੀਆਂ ਨੇ, ਪੂਰੀਆਂ ਨੇ ਜਾਂ ਲੈ ਗਏ ਖਾਲੀ ਹੋਏ। ਕਾਹਦੀ ਇੱਜ਼ਤ ਹੈ ਯਾਰ, ਲੱਖ ਲਾਹਨਤ ਹੈ ਯਾਰ ਇਹੋ ਜਿਹੇ ਜਿਉਣ ਤੇ ਯਾਰ। ਪੈਸੇ ਨਾਲ ਲੈ ਜਾਓਗੇ, ਗਰੀਬਾਂ ਨੂੰ ਲੁੱਟੀ ਜਾਂਦੇ ਹੋ, ਨਾਲ ਲੈ ਜਾਓਗੇ। ਸੋ ਵੀਰੋ, ਇਹਨਾਂ ਨੂੰ ਮੈਂ ਕਹਿਣਾ ਚਾਹੁੰਦਾ, ਭ੍ਰਿਸ਼ਟਾਚਾਰੀਆਂ ਨੂੰ ਕਹਿ ਦਿਓ ਕਿ Bhagwant Mann ਆਇਆ ਸੀ ਅੰਮ੍ਰਿਤਸਰ, ਕਹਿ ਕੇ ਗਿਆ, ਜਿਤਨੇ ਮਰਜ਼ੀ ਇਕੱਠੇ ਕਰ ਲੋ ਪੈਸੇ, ਹੀਰੇ, ਮੋਤੀ, ਮਗਰ ਖਿਆਲ ਇਤਨਾ ਰਹੇ ਕਫਨ ਪੇ ਜੇਬ ਨਹੀਂ ਹੋਤੀ। ਸਭ ਕੁਝ ਇੱਥੇ ਹੀ ਰਹਿ ਜਾਂਦਾ ਹੈ, ਕੋਈ ਨਾਲ ਨਹੀਂ ਲੈ ਕੇ ਗਿਆ। ਬੜੇ ਬੜੇ ਆਏ। ਸਿਕੰਦਰ ਦੀ ਕਹਾਣੀ ਦੱਸ ਦਿੰਨਾ। ਸਤਾਰਾਂ ਸਾਲ ਦਾ ਜਿੱਤਣ ਲੱਗ ਗਿਆ ਸੀ ਜੰਗਾਂ, ਕਦੇ ਵੀ ਨਹੀਂ ਹਾਰਿਆ। ਜੰਗ ਜਿੱਤਿਆ ਕਰੇ, ਅਗਲੇ ਰਾਜੇ ਨੂੰ ਜਿੱਤਣ ਚਲਾ ਜਾਇਆ ਕਰੇ, ਉਹ ਤੋਂ ਅਗਲੇ ਰਾਜੇ ਨੂੰ ਜਿੱਤਣ ਚਲਾ ਜਾਇਆ ਕਰੇ, ਜਿੱਤੀ ਗਿਆ, ਵਾਪਸ ਮੁੜਨਾ ਭੁੱਲ ਗਿਆ। ਜਦੋਂ ਵਾਪਸ ਮੁੜਨ ਦੀ ਵਾਰੀ ਆਈ, ਜਿਹੜੇ ਨੂੰ ਜਿੱਤ ਕੇ ਗਿਆ ਸੀ ਜ਼ਖਮੀ ਜ਼ੁਖਮੀ ਜੋ ਸਾਰੇ ਇਕੱਠੇ ਹੋ ਕੇ ਕਹਿੰਦੇ ਆ ਜਾ। ਮੈਂ ਉੱਥੇ ਕਿਹਾ ਸੀ ਪਾਰਲੀਮੈਂਟ 'ਚ, ਮੈਂ ਕਿਹਾ ਬੀਜੇਪੀ ਵਾਲਿਓ ਤੁਹਾਡੇ ਨਾਲ ਸਿਕੰਦਰ ਵਾਲੀ ਹੋਊ, ਤੁਸੀਂ ਹੁਣ ਕਿਹਨੂੰ ਇਹਨੂੰ ਦੇਤਾ ਅੰਦਰ, ਉਹਨੂੰ ਉਹ ਤੇ ਪਰਚਾ ਪਾ ਦਿਓ, ਕਰ ਦਿਓ, ਤੁਸੀਂ ਅੱਗੇ ਲੰਘੀ ਜਾਂਦੇ ਹੋ, ਵਾਪਸ ਆਉਣਾ ਪੈਣਾ। ਵਾਪਸ ਕਿਵੇਂ ਆਉਂਗੇ ਮੁੜ ਕੇ ਬਈ? ਸਿਕੰਦਰ ਸਤਾਰਾਂ ਸਾਲ ਦਾ ਜਿੱਤਣ ਲੱਗ ਗਿਆ, ਤੇਤੀ ਸਾਲ ਦੀ ਉਮਰ 'ਚ ਸਿਕੰਦਰ ਦੀ ਮਲੇਰੀਆ ਨਾਲ ਮੌਤ ਹੋ ਗਈ ਸੀ। ਤੇਤੀ ਸਾਲ ਦੀ ਉਮਰ 'ਚ ਮਰ ਗਿਆ ਸੀ। ਪਰ ਜੋ ਜੀਤਾ ਵਹੀ ਸਿਕੰਦਰ ਕਿਉਂ ਕਹਿੰਦੇ ਆ? ਕਿਉਂਕਿ ਕਦੇ ਹਾਰਿਆ ਨਹੀਂ ਸੀ। ਪਰ ਸਿਕੰਦਰ ਆਪਦੀ ਵਿਲ, ਆਪਦੀ ਵਸੀਅਤ 'ਚ ਕੀ ਲਿਖ ਕੇ ਗਿਆ ਸੀ? ਤਿੰਨ ਗੱਲਾਂ ਲਿਖ ਕੇ ਗਿਆ ਸੀ। ਉਹ ਕਹਿੰਦਾ ਜਦੋਂ ਮੈਂ ਮਰ ਗਿਆ, ਮੇਰਾ ਜਦੋਂ ਜਨਾਜ਼ਾ ਲੈ ਕੇ ਜਾਓਗੇ, ਮੇਰੇ ਰਾਜ ਦੇ ਸਭ ਤੋਂ ਵਧੀਆ ਜਿਹੜੇ ਵੈਦ ਨੇ ਉਹ ਉਹ ਮੇਰਾ ਜਨਾਜ਼ਾ ਉਠਾ ਕੇ ਚੱਲਣਗੇ, ਤਾਂ ਕਿ ਲੋਕਾਂ ਨੂੰ ਇਹ ਪਤਾ ਲੱਗੇ, ਰਸਤੇ ਜਿਹੜੇ ਦੇਖਣਗੇ ਜਨਾਜ਼ੇ ਨੂੰ, ਕਿ ਸਿਕੰਦਰ ਕੋਲੇ ਇੰਨੇ ਵਧੀਆ ਵੈਦ ਸੀ, ਉਹ ਵੀ ਬਚਾ ਨਹੀਂ ਸਕੇ ਮੌਤ ਤੋਂ। ਦੂਜੀ ਗੱਲ ਸੀ, ਕਿ ਜਿੰਨੀ ਮੇਰੀ ਦੌਲਤ ਹੈ ਕਬਰਸਤਾਨ ਦੇ ਰਸਤੇ ਤੱਕ ਸਾਰੀ ਥੱਲੇ ਵਿਛਾ ਦਿਓ, ਉੱਤੋਂ ਦੀ ਤੁਰ ਕੇ ਜਾਇਓ ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਇੰਨੀ ਬੇਸ਼ੁਮਾਰ ਦੌਲਤ ਵੀ ਸਿਕੰਦਰ ਨੂੰ ਮੌਤ ਦੇ ਮੂੰਹ ਚੋਂ ਬਚਾ ਨਹੀਂ ਸਕੀ। ਤੇ ਤੀਜੀ ਗੱਲ ਸੀ ਕਿ ਮੇਰੀਆਂ ਦੋਨੇ ਬਾਹਾਂ ਜਨਾਜ਼ੇ ਦੇ ਬਾਹਰ ਕੱਢ ਦਿਓ ਤਾਂ ਕਿ ਲੋਕ ਦੇਖ ਸਕਣ ਕਿ ਦੁਨੀਆ ਜਿੱਤਣ ਵਾਲਾ ਸਿਕੰਦਰ ਵੀ ਖਾਲੀ ਹੱਥ ਗਿਆ। ਇਹ ਯਾਰ ਇਹ ਰਾਜੇ ਬਣ ਗਏ ਇਹ ਕਿ ਇਹ ਧੰਨਵਾਦ ਜੀ। ਇਹ ਆਪਦੇ ਆਪ ਨੂੰ ਉਹਨਾਂ ਤੋਂ ਵੱਡੇ ਸਮਝਣ ਲੱਗ ਗਏ, ਜੋ ਲੁੱਟਣ ਤੇ ਲੱਗੇ ਨੇ ਕੁਛ ਨਹੀਂ ਛੱਡਿਆ, ਸਮੋਸਿਆਂ ਦੀ ਰੇਹੜੀ ਤੋਂ ਲੈ ਕੇ ਫਾਈਵ ਸਟਾਰ ਹੋਟਲਾਂ ਤੱਕ ਮਾਲਕ ਬਣੇ ਬੈਠੇ ਆ। ਕੀ ਕਰ ਲਓਗੇ ਤੁਸੀਂ? ਇੱਕ ਨਾ ਇੱਕ ਦਿਨ ਤਾਂ ਤੁਹਾਨੂੰ ਹਿਸਾਬ ਦੇਣਾ ਪਊ। ਇੱਥੋਂ ਵਾਲੀ ਕਚਹਿਰੀ 'ਚ ਨਾ ਬਰੀ ਹੋ ਜਾਓਗੇ, ਵਧੀਆ ਵਕੀਲ ਕਰ ਲਓਗੇ, ਗਵਾਹਾਂ ਨੂੰ ਮੁਕਰਾ ਲਓਗੇ। ਪਰਮਾਤਮਾ ਵਾਲੀ ਕਚਹਿਰੀ 'ਚ ਵਕੀਲ ਨਹੀਂ ਮਿਲਣੇ, ਕਿਉਂਕਿ ਉੱਥੇ ਅਮਲਾਂ ਦੇ ਹੁੰਦੇ ਨੇ ਨਿਬੇੜੇ, ਕਿਸੇ ਨਹੀਂ ਤੇਰੀ ਜਾਤ ਪੁੱਛਣੀ। ਉੱਥੇ ਕੌਣ ਆਊਗਾ? ਉੱਥੇ ਵਕੀਲ ਨਹੀਂ ਮਿਲਣੇ। ਤੁਸੀਂ ਦੇਖ ਲਓ ਹਾਲਤ ਹੁਣ। ਉਹ ਜਦੋਂ ਜਦੋਂ ਵੀ ਇੱਕ ਗੱਲ ਯਾਦ ਰੱਖਿਓ, ਮਾਝੇ ਵਾਲਿਓ, ਗੁਰੂ ਦੀ ਧਰਤੀ ਹੈ, ਜਦੋਂ ਵੀ ਬਾਦਲ ਪਰਿਵਾਰ ਤੇ ਕੋਈ ਸੰਕਟ ਆਉਂਦਾ ਨਾ, ਉਹ ਧਰਮ ਦਾ ਸਹਾਰਾ ਲੈਂਦੇ ਆ। ਜਦੋਂ ਵੀ ਬਾਦਲ ਪਰਿਵਾਰ ਤੇ ਕੋਈ ਸੰਕਟ ਆਇਆ, ਨਾਲ ਦੀ ਨਾਲ ਉਹ ਧਰਮ ਵੱਲ ਹੁੰਦੇ। ਮਤਲਬ ਜਿਵੇਂ ਇੱਕ ਛਿਪਕਲੀ ਕਹਿੰਦੇ ਸਾਡੇ ਕਿ ਸਾਡੇ ਵੱਲ ਕੋੜ ਕਿੱਲੀ ਕਹਿੰਦੇ ਨੇ, ਛਿਪਕਲੀ ਕਹਿੰਦੇ, ਉਹ ਛਿਪਕਲੀ ਸਾਰੀ ਰਾਤ ਕੀੜੇ ਮਕੌੜੇ ਮੱਛਰ ਖਾਂਦੀ ਰਹਿੰਦੀ, ਜਦੋਂ ਦਿਨ ਚੜ੍ਹਦਾ ਗੁਰੂ ਸਾਹਿਬ ਦੀ ਫੋਟੋ ਦੇ ਉਹਲੇ ਲੁਕ ਜਾਂਦੀ ਹੈ। ਬਾਦਲ ਉਹੀ ਛਿਪਕਲੀ ਹੈ ਜੋ ਦੁਨੀਆ ਭਰ ਦੇ ਪਾਪ ਕਰਕੇ ਗੁਰੂ ਸਾਹਿਬ ਦੇ ਆਸਰੇ ਥੱਲੇ ਲੁਕ ਜਾਂਦੀ। ਸੋ ਇਸ ਕਰਕੇ ਇਹਨਾਂ ਦੇ ਪਾਪਾਂ ਦੇ ਘੜੇ ਹੁਣ ਭਰ ਚੁੱਕੇ ਨੇ। ਆਪਾਂ ਆਮ ਆਦਮੀ ਪਾਰਟੀ ਵਾਲੇ ਹਾਂ, ਇਮਾਨਦਾਰ ਹਾਂ, ਆਪਣੇ ਘਰ-ਬਾਰ ਪੱਲਿਓਂ ਪੈਸੇ ਲਾ ਕੇ ਆਪਾਂ ਕੰਮ ਕਰਦੇ ਹਾਂ, ਜਿੱਥੇ ਵੀ ਜਾਂਦੇ ਹਾਂ ਲੋਕਾਂ ਦੇ ਹੱਕ 'ਚ ਗੱਲ ਕਰਦੇ ਹਾਂ। ਤੁਹਾਨੂੰ ਥੋੜਾ ਬਹੁਤ ਤਾਂ ਇੰਨਾ ਕੁ ਤਾਂ ਚਲੋ ਮਾਣ ਹੁੰਦਾ ਹੋਊਗਾ ਕਿ ਪਾਰਲੀਮੈਂਟ 'ਚ ਕੋਈ ਤਾਂ ਹੈ ਬੋਲਣ ਵਾਲਾ। ਘੱਟੋ ਘੱਟ ਜਦੋਂ ਕੋਈ ਪੁੱਛਦਾ ਹੋਊਗਾ ਤੁਹਾਨੂੰ, ਮੇਰਾ ਨਾਂ ਤਾਂ ਲੈ ਦਿੰਦੇ ਹੋਵੋਗੇ ਵੀ ਹੈਗਾ ਸਾਡੇ ਵਾਲਾ ਇੱਕ। ਹੁਣ ਤਾਂ ਮੋਦੀ ਮੋਦੀ ਹੋਰੀ ਪੁੱਛ ਕੇ ਆਉਂਦੇ ਵੀ ਹੈਗਾ ਬੈਠਾ ਕਿ ਨਹੀਂ, ਮੈਂ ਜਾਂਦਾ ਹੀ ਕਿਤੇ ਨਹੀਂ ਵੀ ਆਇਆ। ਹਾਂ, ਸੋ ਵੀਰੋ, ਇਹ ਦੇਖੋ ਝੂਠ ਤੇ ਸੱਚ ਦਾ ਹੀ, ਜਿਵੇਂ ਆਪਾਂ ਨੂੰ ਕਈਆਂ ਨੂੰ ਲੱਗਦਾ ਨਾ ਵੀ ਐਂ ਚੱਲੂਗਾ ਤਾਂ ਇਹ ਮੁਸ਼ਕਲ ਹੋ ਜਾਊਗਾ, ਨਾ ਐ ਨਹੀਂ ਚੱਲਣਾ।
ਉਹ ਕਈ ਬੰਦੇ ਕਹਿੰਦੇ ਤੁਹਾਡੇ ਕੋਲ ਪੈਸੇ ਹੈ ਨਹੀਂ ਜੀ ਉਹਨਾਂ ਨਾਲ ਲੜਨ ਵਾਸਤੇ, ਤੁਹਾਡੇ ਕੋਲੇ ਗੱਡੀਆਂ ਹੈ ਨਹੀਂ, ਤੁਹਾਡੇ ਕੋਲੇ ਉਹ ਹੈ ਨਹੀਂ, ਉਹਨਾਂ ਕੋਲੇ ਪੈਸੇ। ਮੈਂ ਕਿਹਾ ਜੀ ਉਹਨਾਂ ਕੋਲੇ ਹੋਣਗੇ, ਪਰ ਜੋ ਚੀਜ਼ ਸਾਡੇ ਕੋਲੇ ਹੈ, ਜੋ ਖਜ਼ਾਨਾ, ਉਹ ਉਹਨਾਂ ਕੋਲੇ ਹੈ ਨਹੀਂ। ਕਹਿੰਦੇ ਕਿਹੜੇ ਖਜ਼ਾਨੇ ਆ ਤੁਹਾਡੇ ਕੋਲੇ, ਅਸੀਂ ਤਾਂ ਫਿਰਦੇ ਹੁੰਦੇ ਹੋ। ਮੈਂ ਕਿਹਾ ਪਹਿਲੀ ਗੱਲ ਤਾਂ ਇਹੀ ਖਜ਼ਾਨੇ ਵੀ ਅਸੀਂ ਫਿਰਦੇ ਰਹਿੰਦੇ ਹਾਂ, ਲੋਕ ਫਿਰਨ ਦਿੰਦੇ ਆ, ਇਹ ਆਉਣਾ ਹੀ ਇਹਨਾਂ ਨੂੰ ਐਂ ਨਹੀਂ ਆਉਣ ਦਿੰਦੇ। ਰਾਜ ਨੂੰ ਇੱਥੇ ਮਜੀਠੀਆ ਐਂ ਆ ਜੇ ਬਿਨਾਂ ਗੱਲ ਮੈਨੂੰ ਆ ਤਾਂ ਜਾਊ, ਜਾਂਦਾ ਨਹੀਂ, ਲੋਕਾਂ ਨੇ ਹਿਸਾਬ ਬਹੁਤ ਲੈਣੇ ਨੇ, ਠੀਕ ਹੈ ਨਾ। ਸੋ ਆ ਹੁਣ ਆਏ ਨਹੀਂ ਸੀਗੇ, ਸਾਰਾ ਟੱਬਰ ਆਇਆ ਸੀਗਾ ਜਦੋਂ ਉੱਥੇ ਆਪਣਾ ਦਰਬਾਰ ਸਾਹਿਬ, ਕਹਿੰਦੇ ਚਲੋ ਜੁੱਤੀਆਂ ਜਾਤੀਆਂ ਸਾਫ਼ ਕਰ ਲਈਏ ਜੇ ਕਿਤੇ ਲੋਕ ਮੰਨ ਲੈਣ। ਉੱਥੇ ਵੀ ਦੇਖ ਲਓ ਕਿਵੇਂ ਰੱਬ ਨੇ ਮੱਤ ਮਾਰੀ ਆ। ਉਹੀ ਗੱਲ ਹੈ ਨਾ, ਨਾ ਘਸੁੰਨ ਮਾਰਦਾ ਨਾ ਲੱਤ ਮਾਰਦਾ, ਰੱਬ ਜਦੋਂ ਮਾਰਦਾ ਮੱਤ ਮਾਰਦਾ। ਉੱਥੇ ਕਿਸੇ ਨੇ ਚੱਪਲਾਂ ਚੁੱਪਲਾਂ ਦੀ ਪਾਲਿਸ਼ ਕਰ ਗਿਆ ਰੱਬ sukhbir Badal, ਕਿਸੇ ਦੇ ਸਪੋਰਟ ਸ਼ੂਜ਼ ਸੀਗੇ ਚਿੱਟੇ ਰੰਗ ਦੇ, ਉਹ ਉੱਤੇ ਕਾਲੀ ਪਾਲਿਸ਼ ਫੇਰ ਗਿਆ। ਉਹ ਵਿਚਾਰਾ ਰੋਂਦਾ ਫਿਰਦਾ ਸੀ, ਤੁਹਾਡਾ ਬਹਿ ਜੇ ਬੇੜਾ, ਤੁਹਾਡਾ ਕੱਖ ਨਾ ਰਹੇ, ਮੇਰੇ ਬੂਟ ਖਰਾਬ ਕਰਤੇ। ਤੇ ਬੂਟ ਛੱਡ ਗਿਆ ਜਰਨੈਲ ਭਾਜੀ, ਬੂਟ ਛੱਡ ਗਿਆ ਬੰਦਾ ਇੱਥੇ, ਕਹਿੰਦਾ ਮੈਂ ਨਹੀਂ ਪਾਉਂਦਾ, ਕਹਿੰਦਾ ਇਹਨਾਂ ਨੂੰ ਅਕਾਲੀਆਂ ਦੇ ਹੱਥ ਲੱਗ ਗਏ। ਉਹ ਅਕਾਲੀਓ ਹੁਣ ਤਾਂ ਸੋਚ ਲਓ, ਲੋਕ ਕੀ ਕਹਿੰਦੇ ਨੇ, ਲੋਕਾਂ ਦਾ ਸੁਨੇਹਾ ਪੜੋ। ਉਹ ਲੋਕ ਜਿਹੜੇ ਬੂਟਾਂ ਨੂੰ ਤੁਹਾਡੇ ਹੱਥ ਲੱਗ ਜਾਣ ਉਹ ਬੂਟ ਨਹੀਂ ਪਾਉਂਦੇ, ਤੁਸੀਂ ਵੋਟ ਪਾਉਣ ਦੀ ਗੱਲ ਕਰਦੇ ਹੋ। ਉਹ ਲੰਘ ਗਿਆ ਤੁਹਾਡਾ ਪੱਚੀ ਸਾਲ ਦਾ ਜ਼ਮਾਨਾ। ਆ ਹੁਣ ਆਹ ਦੇਖੋ, ਹਰਸਿਮਰਤ ਕੌਰ ਬੋਲਦੀ ਸੀ ਨਾ ਕੀ ਬਿੱਲਾਂ ਦੇ ਖਿਲਾਫ। ਉਹ ਮੈਂ ਕਿਹਾ ਬੀਬਾ ਜੇ ਕਿਤੇ ਇਹੀ ਪੰਜ ਜੂਨ ਨੂੰ ਕੈਬਨਿਟ ਮਿਨਿਸਟਰੀ 'ਚ ਜਦੋਂ ਕੈਬਨਿਟ ਦੇ ਵਿੱਚ ਬਿੱਲ ਆਇਆ ਸੀ, ਜੇ ਕਿਤੇ ਆਹੀ ਉਦੋਂ ਬੋਲੀ ਹੁੰਦੀ, ਆਹ ਦਿਨ ਨਾ ਦੇਖਣੇ ਪੈਂਦੇ ਪੰਜਾਬ ਦੇ ਕਿਸਾਨਾਂ ਨੂੰ। ਇਹ ਧੋਖੇਬਾਜ਼ ਟੱਬਰ ਹੈ, ਤਿੰਨ ਮਹੀਨੇ ਤਾਂ ਸਮਝਾਈ ਗਏ ਨੇ ਸਾਰਾ ਸਾਰਾ ਟੱਬਰ ਪੰਜਾਬੀਆਂ ਨੂੰ ਵੀ ਬਿੱਲ ਬਹੁਤ ਵਧੀਆ ਨੇ। ਹੁਣ ਕਹਿੰਦੇ ਨਾ ਜੀ ਬਸ ਤਾਂ ਪੜ੍ਹੇ ਹੀ ਨਹੀਂ ਸੀ। ਐਂ ਥੋੜੀ ਹੁੰਦਾ ਹੈ, ਲੋਕ ਕਮਲੇ ਥੋੜੀ ਨੇ। ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ, ਤੁਹਾਡੇ ਨਾਲ ਆ, ਤੁਹਾਡੇ ਵਰਗੇ ਆ, ਐਂ ਰਹਾਂਗੇ। ਹੁਣ ਤਾਂ ਪਰਖ ਲਏ, ਦੂਜੀ ਵਾਰ ਐਮਪੀ ਬਣ ਗਿਆ ਜੀ ਮੈਂ, ਕੋਈ ਬਦਲਾਅ ਦੇਖਿਆ? ਮੈਂ ਪਹਿਲਾਂ ਵੀ ਐਂ ਆਉਂਦਾ ਸੀ, ਹੁਣ ਵੀ ਐਂ ਆਉਂਦਾ। ਹੁਣ ਇੱਕ ਆਪਾਂ ਕਿਉਂਕਿ ਕਿਸਾਨ ਸੰਘਰਸ਼ ਚੱਲ ਰਿਹਾ ਹੈ, ਆਪਾਂ ਕਿਸਾਨ ਸੰਘਰਸ਼ ਦੇ ਵਿੱਚ ਪਹਿਲੇ ਦਿਨ ਉਹਨਾਂ ਦਾ ਸਾਥ ਦਿੱਤਾ ਹੈ। ਆ ਬੈਠੇ ਨੇ ਰਾਘਵ ਚੱਢਾ ਤੇ ਜਰਨੈਲ ਜੀ, ਦੋਨੋਂ ਐਮਐਲਏ ਨੇ। ਰਾਘਵ ਚੱਢਾ ਜਲ ਬੋਰਡ ਦਾ ਚੇਅਰਮੈਨ ਹੈ ਦਿੱਲੀ ਦੇ ਵਿੱਚ, ਦਿੱਲੀ ਦਾ ਜਲ ਬੋਰਡ ਦਾ ਚੇਅਰਮੈਨ, ਪੰਜਾਬ ਦਾ ਬਿਜਲੀ ਬੋਰਡ ਦਾ ਚੇਅਰਮੈਨ, ਇੱਕੋ ਗੱਲ ਹੈ। ਜਿੰਨੀ ਬਿਜਲੀ ਦੀ ਅਹਿਮੀਅਤ ਪੰਜਾਬ 'ਚ ਹੈ, ਉਨੀ ਪਾਣੀ ਦੀ ਅਹਿਮੀਅਤ ਦਿੱਲੀ ਦੇ ਵਿੱਚ ਹੈ। ਤੇ ਉੱਥੇ ਪਾਣੀ ਪਹੁੰਚਾਉਣਾ, ਜਿਹੜੇ ਅੰਦੋਲਨਕਾਰੀ ਨੇ ਉੱਥੇ ਉਹਨਾਂ ਨੂੰ ਕੰਬਲ ਤੋਂ ਲੈ ਕੇ ਲੰਗਰ ਤੱਕ ਦੀ ਸੇਵਾ ਤਿੰਨ ਮਹੀਨੇ ਹੋ ਗਏ ਲਗਾਤਾਰ ਕਰ ਰਹੇ ਹਾਂ। ਕਦੇ ਸ਼ਾਇਦ ਹੀ ਕਦੇ ਫੋਟੋ ਦੇਖੀ ਹੋਊਗੀ ਜਾਂ ਕੋਈ ਝੰਡਾ ਤਾਂ ਅਸੀਂ ਲਾਉਂਦੇ ਨਹੀਂ, ਅਸੀਂ ਸੇਵਾਦਾਰ ਬਣ ਕੇ ਉਹਨਾਂ ਦਾ ਜਿਹੜਾ ਉਹ ਦਿੱਲੀ ਬਾਰਡਰ ਤੇ ਗਏ ਹੋਏ ਨੇ, ਸਰਕਾਰ ਹੈ ਦਿੱਲੀ 'ਚ, ਅਸੀਂ ਬਾਰਡਰ ਦੇ ਪਰਲੇ ਪਾਸੇ ਤੱਕ ਪਹੁੰਚਾ ਦਿੰਦੇ ਹਾਂ, ਉੱਥੋਂ ਲੈ ਜਾਂਦੇ ਨੇ। ਇਹ ਅਸੀਂ ਕੋਈ ਰਾਜਨੀਤੀ ਨਹੀਂ ਕਰਦੇ।
ਤੇ ਇਹ ਇਹ ਰੋਜ਼ ਹੀ ਹਰ ਰੋਜ਼ ਹੀ ਇਹੋ ਜਿਹੀਆਂ ਗੱਲਾਂ ਕਰਦੇ ਆ। ਪਤਾ ਨਹੀਂ ਉਹਨਾਂ ਨੂੰ ਜਾਣ ਹੀ ਦਿੰਦੇ ਉੱਥੇ। ਹਾਂ, ਉਹਨਾਂ ਦਾ ਨਾਨ ਪੋਲੀਟੀਕਲ ਹੈਗਾ, ਅਸੀਂ ਵੀ ਨਹੀਂ ਜਾਂਦੇ। ਜਿੱਥੇ ਸਾਡਾ ਬੋਲਣ ਦਾ ਹੱਕ ਬਣਦਾ ਬੋਲਦੇ ਹਾਂ। ਪਾਰਲੀਮੈਂਟ ਚੱਲ ਨਹੀਂ ਰਹੀ ਸੀ ਅਜੇ, ਮੋਦੀ ਮਿਲਦਾ ਨਹੀਂ ਸੀ ਕਿਸੇ ਨੂੰ। ਇੱਕ ਦਿਨ ਮੋਦੀ ਨਾਲ ਸਾਹਮਣਾ ਹੋ ਗਿਆ ਸੀਗਾ ਪੱਚੀ ਦਸੰਬਰ ਨੂੰ ਸੈਂਟਰਲ ਹਾਲ 'ਚ। ਮੈਂ ਤੇ ਸੰਜੇ ਸਿੰਘ ਹੋਰਾਂ ਨੇ ਉੱਥੇ ਘੇਰ ਲਿਆ ਸੀ ਉਹਨੂੰ ਕਿ ਤੂੰ ਆਇਆ ਗੱਲ ਕਰ ਸਾਡੇ ਨਾਲ। ਸੋ ਜਿੱਥੇ ਸਾਡਾ ਬੋਲਣਾ ਬਣਦਾ ਉੱਥੇ ਬੋਲਦੇ ਆ। ਕੇਜਰੀਵਾਲ ਨੇ ਦਿੱਲੀ ਦੀ ਵਿਧਾਨ ਸਭਾ ਦੇ ਵਿੱਚ ਬਿੱਲ ਜਿਹੜੇ ਨੇ ਉਹ ਪਾੜ ਕੇ ਸੁੱਟਤੇ, ਆ ਚੱਕੋ। ਤੇ captain amarinder ਕੀ ਗੱਲਾਂ ਕਰ ਰਿਹਾ? ਕੱਲ ਕੱਲ ਦਾ ਬਿਆਨ ਕੀ ਹੈ? ਕਹਿੰਦਾ ਵੀ ਦੋ ਸਾਲ ਦੀਆਂ ਰੋਕਾਂ ਜਿਹੀਆਂ ਲਾ ਕੇ ਨਿਬੇੜ ਲਈਏ ਗੱਲ। ਇਹੀ ਗੱਲ ਤਾਂ ਫਿਰ ਬੀਜੇਪੀ ਕਹਿੰਦੀ ਹੈ। ਇਹਦਾ ਮਤਲਬ ਕੈਪਟਨ ਸਾਹਿਬ ਬੀਜੇਪੀ ਦੀ ਬੋਲੀ ਬੋਲਦੇ ਨੇ। ਇਹਦਾ ਮਤਲਬ ਬੀਜੇਪੀ ਕੈਪਟਨ ਤੋਂ ਬੁਲਵਾਉਂਦੀ ਹੈ ਕਿ ਇੱਥੇ ਜੇ ਨਿਬੇੜ ਲਾ। ਜਦੋਂ ਕਿਸਾਨ ਰੱਦ ਹੀ ਕਰ ਚੁੱਕੇ ਨੇ ਕਿ ਅਸੀਂ ਨਹੀਂ, ਅਸੀਂ ਕਾਨੂੰਨ ਵਾਪਸੀ ਤੋਂ ਘੱਟ ਕੋਈ ਗੱਲ ਹੀ ਨਹੀਂ ਕਰਨੀ, ਤਾਂ ਫਿਰ ਕੈਪਟਨ ਕਿਉਂ ਬਈ ਵਿਚੋਲਾ ਬਣਦਾ ਇਸ ਗੱਲ ਦਾ? ਇੱਥੋਂ ਤੁਸੀਂ ਸਮਝੋ ਕਿ ਇਹ ਸਭ ਆਪਸ ਦੇ ਵਿੱਚ ਰਲੇ ਹੋਏ। ਕੈਪਟਨ ਸੋਨੀਆ ਗਾਂਧੀ ਨੂੰ ਜਾਂ ਰਾਹੁਲ ਗਾਂਧੀ ਨੂੰ ਨਹੀਂ ਮਿਲਦਾ, ਅਮਿਤ ਸ਼ਾਹ ਨੂੰ ਮਿਲ ਕੇ ਵਾਪਸ ਆ ਜਾਂਦਾ, ਕਿਉਂਕਿ ਆਪਦੇ ਟੱਬਰ ਦੇ ਕੇਸ ਕੇਸ ਨਿਬੇੜਦਾ। ਆਓ ਜਿਹੜੇ ਜਿਹੜੇ ਦਿੱਲੀ ਦੇ ਵਿੱਚ ਤਿਹਾੜ ਜੇਲ੍ਹ ਦੇ ਵਿੱਚ ਆਪਣੇ ਨੌਜਵਾਨ ਮੁੰਡੇ ਬੰਦ ਨੇ, ਉਹਨਾਂ ਦੇ ਕੇਸ ਤੇ ਉਹਨਾਂ ਦੀ ਪੈਰਵਾਈ ਕੌਣ ਕਰ ਰਿਹਾ? ਆਮ ਆਦਮੀ ਪਾਰਟੀ, ਕੇਜਰੀਵਾਲ ਕਰ ਰਿਹਾ ਉਹਨਾਂ ਦੀ ਪੈਰਵਾਈ, ਕੈਪਟਨ ਨਹੀਂ ਕਰ ਰਿਹਾ। ਜਰਨੈਲ ਜੀ ਜਾ ਕੇ ਆਇਆ ਤਿਹਾੜ ਜੇਲ੍ਹ 'ਚ। ਸੋ ਇਹਨਾਂ ਨੂੰ ਕੀ ਪਤਾ ਕਿਸਾਨੀ ਕੀ ਹੁੰਦੀ ਹੈ ਯਾਰ, ਇਹਨਾਂ ਨੂੰ ਕੀ ਪਤਾ ਕਿਸਾਨੀ ਕੀ ਹੁੰਦੀ ਹੈ? ਕਦੇ ਖੇਤੀ ਕੀਤੀ ਹੋਵੇ ਤਾਂ ਪਤਾ ਲੱਗੇ। ਉਹ sukhbirbadal ਲੈ ਦੱਸ, ਉਹ ਵੀ ਪਾਰਲੀਮੈਂਟ 'ਚ ਕਹਿੰਦਾ ਮੈਂ ਵੀ ਕਿਸਾਨ ਹਾਂ। ਮੈਂ ਉਹ ਗੱਲ ਹੋ ਗਈ, ਮੈਂ ਕਿਹਾ ਤੂੰ ਕਦੋਂ ਦਾ ਕਿਸਾਨ ਹੈ ਯਾਰ ਦੱਸ। ਉਹ ਗੱਲ ਹੋ ਗਈ, ਡਾਕੂਆਂ ਨੇ ਇੱਕ ਬੱਸ ਘੇਰ ਲਈ, ਬੱਸ ਘੇਰ ਲਈ। ਡਾਕੂਆਂ ਦਾ ਸਰਦਾਰ ਕਹਿੰਦਾ ਕੱਲੇ ਕੱਲੇ ਦਾ ਨਾ ਨਾਂ ਪੁੱਛ ਪੁੱਛ ਕੇ ਗੋਲੀ ਮਾਰੀ ਚਲੋ। ਬੰਦਾ ਨਾਂ ਪੁੱਛਿਆ ਕੀ ਨਾਂ ਹੈ? ਕਹਿੰਦਾ ਰਕੇਸ਼ ਕੁਮਾਰ, ਗੋਲੀ ਮਾਰਤੀ। ਦੂਜੇ ਦਾ ਨਾਂ ਪੁੱਛਿਆ ਕੀ ਨਾਂ ਹੈ? ਕਹਿੰਦਾ ਪਵਨ ਕੁਮਾਰ, ਗੋਲੀ ਮਾਰਤੀ। ਤੀਜੇ ਦਾ ਨਾਂ ਪੁੱਛਿਆ, ਕਹਿੰਦਾ ਕੀ ਨਾਂ ਹੈ? ਕਹਿੰਦਾ ਮਲਕੀਤ ਸਿੰਘ, ਗੋਲੀ ਮਾਰਤੀ। ਚੌਥੀ ਇੱਕ ਜਨਾਨੀ ਸੀ, ਹਾਂ ਕਹਿੰਦੇ ਮਾਤਾ ਜੀ ਕੀ ਨਾਮ ਹੈ? ਉਹ ਕਹਿੰਦੀ ਪੁਸ਼ਪਾ ਦੇਵੀ। ਡਾਕੂਆਂ ਸਰਦਾਰ ਕਹਿੰਦਾ ਰੁਕ ਜਾਓ, ਗੋਲੀ ਨਾ ਮਾਰਿਓ, ਮੇਰੀ ਮਾਂ ਦਾ ਨਾਮ ਪੁਸ਼ਪਾ ਦੇਵੀ ਸੀ। ਕਹਿੰਦਾ ਮਾਤਾ ਨੂੰ ਦੇਖ ਕੇ ਨਾ ਮੈਨੂੰ ਮਮਤਾ ਯਾਦ ਆ ਗਈ, ਇਹਦੇ ਗੋਲੀ ਨਾ ਮਾਰੋ, ਛੱਡ ਦਿਓ, ਅੱਗੇ ਚਲੋ। ਅੱਗੇ sukhbirbadal ਵਰਗਾ ਖੜਾ ਸੀ, ਕੀ ਨਾਂ ਹੈ? ਉਹ ਕਹਿੰਦਾ ਜੀ ਨਾਂ ਤਾਂ ਗੁਰਦੇਵ ਸਿੰਘ ਆ, ਉਹ ਪਿੰਡ 'ਚ ਮੈਨੂੰ ਪੁਸ਼ਪਾ ਪੁਸ਼ਪਾ ਹੀ ਕਹਿੰਦੇ ਆ। ਉਹੀ ਗੱਲ ਇਹਨਾਂ ਦੀ ਹੈ। ਉਹ ਤਾਂ ਕਹਿੰਦੇ ਟਰਾਂਸਪੋਰਟਰ, ਪਰ ਅੱਜ ਕੱਲ੍ਹ ਸਾਨੂੰ ਕਿਸਾਨ ਕਿਸਾਨ ਹੀ ਕਹਿੰਦੇ ਆ ਜੀ।
ਕੋਈ ਬਾਤ ਨਹੀਂ ਯਾਰ, ਹੱਦ ਹੈ। ਕਿੱਥੋਂ ਕਿਸਾਨ ਬਣ ਗਏ ਇਹ ਯਾਰ? ਤੁਸੀਂ ਸ਼ਰਤ ਲਾ ਲਓ, Sukhbir Badal ਨੂੰ ਪੁੱਛ ਲਿਓ, ਆ ਨੰਨੀ ਸ਼ਾਹ ਨੂੰ ਪੁੱਛ ਲਿਓ, ਮਜੀਠੀਆ ਨੂੰ ਪੁੱਛ ਲਿਓ ਵੀ ਗੰਨਾ ਕਿਵੇਂ ਬੀਜਿਆ ਜਾਂਦਾ ਹੈ। ਇਹਨਾਂ ਦਾ ਜਵਾਬ ਹੋਊਗਾ ਵੀ ਗੁੜ ਦੀਆਂ ਪਹਿਲਾਂ ਏਡੀਆਂ ਏਡੀਆਂ ਡਲੀਆਂ ਕਰਦੇ ਨੇ, ਫਿਰ ਐਂ ਦੱਬੀ ਜਾਂਦੇ ਨੇ। ਇਹਨਾਂ ਨੂੰ ਮੋਢੇ ਬਾਰੇ ਪਤਾ ਹੋਵੇ ਤਾਂ ਕਰਨ ਕੋਈ ਗੱਲ। ਖੇਤ ਗਏ ਹੋਣ ਤਾਂ ਪਤਾ ਲੱਗੇ। ਸੋ ਵੀਰੋ, ਇਹ ਸਾਰੇ ਨਕਲੀ ਨੇ, ਇਹ ਸਿਰਫ ਢੋਂਗ ਰਚਾਉਂਦੇ ਨੇ ਆਪਣੇ ਵਰਗੇ ਬਣਨ ਦਾ। ਆਪਣੇ ਵਰਗੇ ਹੈ ਨਹੀਂ। ਘਰਾਂ 'ਚ ਅੰਗਰੇਜ਼ੀ ਬੋਲਦੇ ਐ, ਪੰਜਾਬੀ ਨਹੀਂ ਆਉਂਦੀ ਇਹਨਾਂ ਨੂੰ। Sukhbir Badal ਨੂੰ ਪੰਜਾਬੀ ਨਹੀਂ ਆਉਂਦੀ। ਜੇ ਪੰਜਾਬੀ ਆਉਂਦੀ ਹੁੰਦੀ ਆ, ਉਹਦੇ ਬਾਪ ਨੂੰ, ਸਕੇ ਬਾਪ ਨੂੰ ਦੋ ਤਿੰਨ ਵਾਰੀ ਪਿ- ਪਿਤਾ ਸਮਾਨ ਕਹਿ ਗਿਆ। ਉਹਨੂੰ ਪਤਾ ਹੀ ਨਹੀਂ ਹੈਗਾ ਵੀ ਪਿਤਾ ਸਮਾਨ ਤੇ ਪਿਤਾ 'ਚ ਕੀ ਫਰਕ ਹੈ। ਉੱਠ ਕੇ ਵੱਡੇ ਬਾਦਲ ਨੂੰ ਕਹਿਣਾ ਪੈਂਦਾ, ਸਮਾਨ ਨਹੀਂ ਓਏ, ਪਿਤਾ ਹੀ ਆ। ਮੰਦਬੁੱਧੀ ਬੱਚਾ ਉਹ, ਸਹੁੰ ਮਹਾਰਾਜ ਦੀ। ਇਹੋ ਜਿਹੇ ਨੂੰ ਸਾਡੇ ਪਿੰਡਾਂ 'ਚ ਸੰਗਲ ਲੱਗਦੇ ਆ। ਸੱਚੀ ਲਾਂਭਾ ਦੇਣਾ ਹੋਵੇ ਲੋਕਾਂ ਨੇ। ਬਲਦੇਵ ਸਿੰਘ ਤੇਰਾ ਮੁੰਡਾ ਕਹਿੰਦੇ ਰੋੜਾ ਨਾ ਮਾਰੇ, ਬੁਰਜੀ ਨਾ ਬੰਨ੍ਹ ਲੈ ਸੰਗਲ ਪਾ ਕੇ। ਅਸੀਂ ਬਣਾ ਰੱਖੇ ਨੇ ਆਪਦੇ ਇਹ ਕੀ ਅਮ, ਮਸੀਹੇ, ਪੰਜਾਬੀਆਂ ਦੇ ਮਸੀਹੇ। ਕਿਹੜੇ ਮਸੀਹੇ ਨੇ ਇਹ? ਕਰੋ ਗੱਲ, ਮੈਂ ਕਿਹਾ ਆਓ ਕਰੋ ਗੱਲ। ਸੋ ਇਸ ਕਰਕੇ ਵੀਰੋ ਤੁਹਾਨੂੰ ਕਹਿੰਦੇ ਆ, ਅਸੀਂ ਤਾਂ ਮਾਲਵੇ 'ਚ ਬਾਣੀ ਪਾਏ ਹੋਏ ਨੇ, ਮਾਲਵੇ ਤਾਂ ਨਹੀਂ ਵੜਨ ਦਿੰਦੇ ਇਹਨਾਂ ਨੂੰ। ਹੁਣ ਤੁਸੀਂ ਹੋ ਜਾਓ ਥੋੜੇ ਤਕੜੇ, ਐਤਕੀ ਮਾਝੇ ਚੋਂ ਵੀ ਕੱਢ ਦਿਓ, ਦੁਆਬੇ ਵਾਲੇ ਨਾਲ ਨੇ। ਲੈ ਤੁਸੀਂ ਸ਼ਰਤ ਲਾ ਲਿਓ। ਜਿਹੜੇ ਕਹਿੰਦੇ ਸੀ ਪਹਿਲਾਂ, ਮੈਨੂੰ ਵੀ ਕਹਿੰਦੇ ਸੀ ਯਾਰ ਇਹ ਕਲਾਕਾਰ ਯਾਰ ਐਮਪੀ ਵਧੀਆ ਰਹੂਗਾ ਵੀ ਐਮਪੀ ਬਣਾ ਦਈਏ ਇਹਨੂੰ। ਮੈਂ ਕਹਿੰਦਾ ਮੈਨੂੰ ਇੱਕ ਵਾਰੀ ਪਰਖ ਲਓ, ਇਹ ਕਿਹੜਾ ਕੁੰਭ ਦਾ ਮੇਲਾ, ਅਗਲੀ ਵਾਰ ਹਰਾ ਦਿਓ ਜੇ ਮੈਂ ਨਾਮ ਵਧੀਆ ਨਿਕਲਿਆ। ਲੈ ਹੁਣ ਕਹਿੰਦੇ, ਹੁਣ ਜੇ ਮੈਂ ਕਹਿੰਦਾ ਨਾ ਵੀ ਮੈਂ ਨਹੀਂ ਯਾਰ ਖੜਾ ਹੋਣਾ, ਐ ਕਿਵੇਂ ਖੜਾ ਹੋਣਾ, ਤੈਨੂੰ ਹੀ ਕਰਨਾ ਖੜਾ ਹੋਣਾ, ਕਿਉਂਕਿ ਦੱਸਤਾ ਨਾ ਸੀ ਕਿ ਐਂ ਵੀ ਹੁੰਦੀ ਐਮਪੀਸ਼ਿਪ, ਲੋਕਾਂ ਨੂੰ ਐਂ ਮਿਲਿਆ ਜਾ ਸਕਦਾ ਹੈ, ਲੋਕਾਂ ਦਾ ਪੈਸਾ ਲੋਕਾਂ ਦੇ ਨਾਲ ਲਾਇਆ ਜਾ ਸਕਦਾ ਹੈ। ਪੱਚੀ ਕਰੋੜ ਰੁਪਇਆ ਇੱਕ ਸਾਲ ਦਾ ਮੇਰੇ ਹੱਥ ਵਿੱਚ ਦੀ ਲੰਘਦਾ, ਪੰਜ ਸਾਲਾਂ ਚ ਹੱਥ ਵਿੱਚ ਦੀ ਲੰਘਦਾ। ਹੋਰ ਬਹੁਤ ਕਰੋੜਾਂ ਰੁਪਏ ਦੀਆਂ ਅਸੀਂ ਗ੍ਰਾਂਟਾਂ ਲੈ ਕੇ ਆਉਂਦੇ ਹਾਂ ਸੈਂਟਰ ਤੋਂ। ਇੱਕ ਰੁਪਈਏ ਦਾ ਕੋਈ ਇਲਜ਼ਾਮ ਲਾ ਦੇਣਾ ਕਿ Bhagwant Mann ਨੇ ਇੱਕ ਰੁਪਈਏ ਦੀ ਚਾਹ ਪੀ ਲਈ ਸਰਕਾਰੀ ਪੈਸੇ ਨਾਲ, ਤੁਹਾਡੀਆਂ ਜੁੱਤੀਆਂ ਮੇਰਾ ਸਿਰ। ਐਸੇ ਐਸੇ ਚੀਜ਼ ਤੇ ਤਾਂ ਖੜੇ ਆ। ਫਿਰ ਪੈਸੇ ਕਮਾਉਣੇ ਹੁੰਦੇ ਤਾਂ ਫਿਰ ਕ- ਲੱਖਾਂ ਰੁਪਏ ਕਮੇਟੀ ਚੋਂ ਕਮਾ ਲੈਂਦੇ। ਮੈਂ ਕਿਹੜਾ ਕੋਈ ਫੇਲ ਕਲਾਕਾਰ ਸੀ ਵੀ ਉੱਧਰ ਫੇਲ ਹੋ ਗਿਆ, ਇੱਧਰ ਆ ਗਿਆ।
ਉਹ ਸੁਰਿੰਦਰ ਫਿਸ਼ਲਾ ਜੀ ਬੈਠੇ ਆ, ਸਾਡੇ ਨਾਲ ਕੰਮ ਕਰਦੇ ਆ, ਭੁੱਲੇ ਸ਼ਾਹ ਜੀ ਇਹ ਬੈਠੇ ਆ, ਸਾਡੇ ਕਰਮਜੀਤ ਅਨਮੋਲ, ਬਿੰਨੂ ਢਿੱਲੋਂ, ਸਾਰੇ ਮੇਰੀ ਟੀਮ ਹੈ ਜੁਗਨੂ ਵਾਲੀ। ਤੁਸੀਂ ਅੱਜ ਵੀ ਦੇਖਦੇ ਹੋਵੋਗੇ, ਠੀਕ ਹੈ ਨਾ? ਮੈਨੂੰ ਕੀ ਲੋੜ ਸੀ ਸਰਕਾਰਾਂ ਨੂੰ ਮੱਥਾ ਲਾਉਣ ਦੀ ਵੀ, ਮੈਂ ਵੀ ਇਹੀ ਚੱਲੀ ਜਾਂਦਾ। ਪਰ ਨਹੀਂ ਵੀਰੋ, ਮੇਰੀ ਆਤਮਾ ਨੇ ਕਿਹਾ ਭਗਵੰਤ ਮਾਨਾ, ਹਾਸੇ ਵੀ ਉਦੋਂ ਹੀ ਚੰਗੇ ਲੱਗਦੇ ਨੇ ਜਦੋਂ ਚੁੱਲ੍ਹਿਆਂ 'ਚ ਅੱਗ ਮੱਚਦੀ ਹੋਵੇ। ਪੰਜਾਬ ਦੇ ਚੁੱਲ੍ਹਿਆਂ 'ਚ ਅੱਗ ਬੁਝਦੀ ਜਾਂਦੀ ਹੈ ਤਾਂ ਹਾਸੇ ਕਿਵੇਂ ਚੰਗੇ ਲੱਗਣਗੇ? ਸੋ ਵੀਰੋ, ਅਰਵਿੰਦ ਕੇਜਰੀਵਾਲ ਜੀ ਦੀ ਸੋਚ ਦਾ ਝੰਡਾ ਚੁੱਕਿਆ ਔਰ ਇਹ ਕਦੇ ਵੀ ਕੋਈ ਪਰਸੈਪਸ਼ਨ ਨਹੀਂ ਇਦਾਂ ਦੀ ਬਣਾਉਣੀ, ਕਿਉਂਕਿ ਪਾਰਟੀ ਦਿੱਲੀ ਬਣੀ ਸੀ ਤਾਂ ਦਿੱਲੀ ਤੋਂ ਕੋਈ ਨਾ ਕੋਈ ਹੈਲਪਿੰਗ ਹੈਂਡ ਆਉਂਦਾ ਹੈ। ਆ ਦੋਨੇ ਭਰਾ ਮੇਰੇ ਐਮਐਲਏ ਨੇ, ਇਹ ਤੀਜੀ ਵਾਰ ਐਮਐਲਏ ਤਿਲਕ ਨਗਰ ਤੋਂ ਜਰਨੈਲ ਬਾਈ, ਰਜਿੰਦਰ ਨਗਰ ਤੋਂ ਐਮਐਲਏ ਰਾਘਵ ਚੱਢਾ। ਇਹਨਾਂ ਨੂੰ ਕੀ ਲੋੜ ਹੈ ਸਾਢੇ ਚਾਰ ਸੌ ਕਿਲੋਮੀਟਰ ਇੱਥੇ ਆਉਣ ਦੀ? ਕੰਮ ਉੱਥੇ ਕਰ ਸਕਦੇ ਨੇ, ਆਪਦੇ ਲੋਕਾਂ 'ਚ ਰਹਿ ਸਕਦੇ ਨੇ। ਪਰ ਪਾਰਟੀ ਨੇ ਕਿਹਾ ਹੈਲਪਿੰਗ ਹੈਂਡ ਬਣ ਕੇ ਆਉਣਾ, ਡਿਸੀਜਨ ਮੇਕਿੰਗ ਜਿਹੜੀ ਹੈ, ਪੰਜਾਬ ਪ੍ਰਤੀ ਕੋਈ ਡਿਸੀਜਨ ਲੈਣਾ, ਪੰਜਾਬ ਦਾ ਕੋਈ ਹੋਰ ਫੈਸਲਾ ਲੈਣਾ, ਡਿਸੀਜਨ ਮੇਕਿੰਗ ਹੰਡਰਡ ਪਰਸੈਂਟ ਪੰਜਾਬ ਦੇ ਯੂਨਿਟ ਕੋਲੇ ਹੈ, ਮੇਰੇ ਕੋਲੇ ਹੈ। ਤੁਸੀਂ ਮੇਰੇ ਕੋਲੇ ਆਓ, ਤੁਸੀਂ ਮੇਰੇ ਕੋਲੇ ਆਓ। ਕੋਈ ਪ੍ਰੋਬਲਮ ਹੈ, ਦਿੱਕਤ ਹੈ, ਪਾਰਟੀ ਨੂੰ ਕੋਈ ਫਾਇਦੇ ਵਾਲੀ ਕੰਮ, ਫਾਇਦੇ ਵਾਲੀ ਗੱਲ ਦੱਸਣ ਆਉਣੀ ਹੈ, ਮੇਰੇ ਕੋਲੇ ਆਓ। ਕੋਈ ਪਾਰਟੀ ਨੂੰ ਕਿਸੇ ਪਾਸੇ ਨੁਕਸਾਨ ਹੋ ਰਿਹਾ, ਮੇਰੇ ਕੋਲੇ ਆਓ, ਮੈਂ ਹੈਗਾ। ਕੋਈ ਏਦਾਂ ਦਾ ਹੋ ਨਾ ਕਰਿਓ। ਕਈ ਬੰਦੇ ਹੈਗੇ, ਕਈ ਮੇਰੇ ਕੋਲੇ ਆਈਆਂ ਸ਼ਿਕਾਇਤਾਂ, ਕਹਿੰਦੇ ਮੇਰੀ ਤਾਂ ਦਿੱਲੀ ਤੋਂ ਟਿਕਟ ਪੱਕੀ ਹੈ। ਮੈਂ ਕਿਹਾ ਵੀ ਸ਼ਤਾਬਦੀ ਦੀ ਜਾਂ ਕੋਈ ਵੋਲਵੋ ਵੁਲਵੋ ਤਾਂ ਮਿਲ ਸਕਦੀ ਹੈ, ਲੋਕਾਂ ਦੀ ਟਿਕਟ ਤਾਂ ਲੋਕਾਂ ਚੋਂ ਮਿਲੂਗੀ। ਹਾਂ, ਇਹ ਨਾ ਕੋਈ ਗਲਤਫਹਿਮੀ ਪਾਲ ਲਿਓ, ਲੋਕਾਂ ਵਾਲੀ ਟਿਕਟ Bhagwant Mann ਵੀ ਨਹੀਂ ਦੇਊਗਾ, ਲੋਕਾਂ ਦੀ ਟਿਕਟ ਲੋਕ ਦੇਣਗੇ, ਤੁਸੀਂ ਦਿਓਗੇ। ਤੇ ਜਿਵੇਂ ਦਿੱਲੀ ਦੇ ਵਿੱਚ ਕੀਤਾ, ਕਿੰਨੇ ਐਮਐਲਏ ਦੀ ਟਿਕਟਾਂ ਕੱਟੀਆਂ ਜਨਰਲ ਦਿੱਲੀ? ਹੈਂ? ਇੱਕੀ ਇੱਕੀ ਐਮਐਲਏ ਦੀਆਂ ਟਿਕਟਾਂ ਕੱਟੀਆਂ ਜੀ, ਜਿਹੜੇ ਐਮਐਲਏ ਸੀ, ਦੂਜੀ ਵਾਰ ਵੀ ਐਮਐਲਏ ਸੀ ਕਈ, ਕਿਉਂਕਿ ਸਰਵੇ ਕੀਤਾ, ਸਰਵੇ ਚ ਉਹਨਾਂ ਦਾ ਨਹੀਂ ਆਇਆ ਵਧੀਆ ਵੀ ਨਹੀਂ, ਫਿਰ ਚਲ ਠੀਕ ਹੈ, ਇਹ ਤਾਂ ਨਹੀਂ, ਫਿਰ ਹਾਂ ਕਿਹਨੂੰ ਕਹਿੰਦੇ ਹੋ? ਉਹਨਾਂ ਨੂੰ ਹੀ ਪੁੱਛਿਆ, ਫਿਰ ਉਹ ਕਹਿੰਦੇ ਵੀ ਆਹ ਇੱਕੀ ਦੇ ਇੱਕੀ ਨਵੇਂ ਬੰਦੇ ਦਿੱਤੇ ਜਿਨ੍ਹਾਂ ਨੂੰ ਲੋਕਾਂ ਨੇ ਕਿਹਾ, ਔਰ ਇੱਕੀ ਦੇ ਇੱਕੀ ਜਿੱਤ ਗਏ। ਕਈ ਵਾਰੀ ਥੋੜਾ ਜਿਹਾ ਹੌਲੀ, ਕਈ ਵਾਰੀ ਹੋ ਜਾਂਦਾ, ਵੱਡੇ ਐਡਾ ਵੱਡਾ ਪਾਰਟੀ ਦਾ ਜਿਹੜਾ ਤਾਮਝਾਮ ਹੈ, ਉਹਦੇ 'ਚ ਕੋਈ ਗਲਤੀਆਂ ਵੀ ਹੋ ਜਾਂਦੀਆਂ। ਮੈਂ ਨਹੀਂ ਕਹਿੰਦਾ ਕਿ ਆਪਾਂ ਹਰ ਹੰਡਰਡ ਪਰਸੈਂਟ ਸਹੀ ਹੋਵਾਂਗੇ, ਕਿਤੇ ਨਾ ਕਿਤੇ ਕਮੀਆਂ ਰਹਿ ਜਾਂਦੀਆਂ ਹੋਣਗੀਆਂ। ਪਰ ਇੱਕ ਮੇਰੀ ਗੱਲ ਨੋਟ ਕਰ ਲਿਓ, ਆਪਸੀ ਜਿਹੜੀਆਂ ਛੋਟੀਆਂ-ਮੋਟੀਆਂ ਤਕਰਾਰਾਂ ਨੇ, ਉਹਨਾਂ ਨੂੰ ਨਾ ਥੋੜਾ ਜਿਹਾ ਸਾਈਡ ਤੇ ਕਰਕੇ ਨਾ ਭਗਤ ਸਿੰਘ ਹੋਰਾਂ ਦੀ ਫੋਟੋ ਵੱਲ ਦੇਖਿਓ ਕਿ ਉਹਨਾਂ ਨੇ ਆਪਦੇ ਪਰਿਵਾਰਾਂ ਵਾਸਤੇ ਲੜਾਈ ਲੜੀ। ਉਹਨਾਂ ਨੇ ਤੇਈ ਤੇਈ ਸਾਲ ਦੀ ਉਮਰ 'ਚ ਆਪਣੀਆਂ ਜਵਾਨੀਆਂ ਕਿਸੇ ਵਾਰਡ ਦੇ ਐਮਸੀ ਬਣਨ ਵਾਸਤੇ ਜਾਂ ਕੋਈ ਐਮਐਲਏ ਬਣਨ ਵਾਸਤੇ ਜਾਂ ਐਮਪੀ ਬਣਨ ਵਾਸਤੇ ਲੜਾਈ ਲੜੀ ਸੀ? ਨਹੀਂ, ਉਹਨਾਂ ਨੇ ਤਾਂ ਦੇਸ਼ ਦੀ ਲੜਾਈ ਲੜੀ ਸੀ। ਉਹ ਤਾਂ ਮਤਲਬ ਮੌਤ ਨੂੰ ਲਾੜੀ ਕਹਿੰਦੇ ਸੀ, ਮੌਤ ਲਾੜੀ ਨਾਲ ਵਿਆਹ ਕਰਾਂਗੇ। ਸੋ ਇਸ ਕਰਕੇ ਮੈਂ ਇੱਕ ਤੁਹਾਨੂੰ ਛੋਟੀ ਜਿਹੀ ਗੱਲ ਦੱਸ ਦਿੰਦਾ, ਜਿਹੜੇ ਤਕਰਾਰਾਂ ਵਾਲੀ ਗੱਲ ਹੈ। ਤਿੰਨ ਬੰਦੇ ਸੀ, ਸਵੇਰੇ ਸਵੇਰੇ, ਲੇਟ ਤਾਂ ਨਹੀਂ ਹੋ ਰਿਹਾ ਮੈਂ ਜ਼ਿਆਦਾ? ਨਹੀਂ, ਮੈਂ ਤਾਂ ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਕਹਿਣਾ, ਮੈਂ ਤਾਂ ਮੈਂ ਤਾਂ ਮੋਗੇ ਜਾ ਵੜੂੰਗਾ। ਮੇਰਾ ਕੀ।
ਅੱਜ ਧੁੰਦ ਨਹੀਂ ਪਈ ਜੀ, ਲਾਈ ਜੋ ਘੜੀ।
ਅੱਛਾ ਅੱਛਾ,
ਤੁਹਾਡੀ ਆਵਾਜ਼ ਸੁਣ ਕੇ ਮੁੰਦਰਾ ਭਗਵਾਨ ਚੱਲ ਆਏ।
ਵਾਹਿਗੁਰੂ। ਦੇਖੋ, ਗੱਲ ਇਹ ਹੈ, ਇਹ ਵੀ ਇਹ ਵੀ ਇਹ ਵੀ ਖੁਸ਼ਕਿਸਮਤੀ ਹੈ। ਨਹੀਂ, ਅੱਜ ਕੱਲ ਤੁਹਾਨੂੰ ਪਤਾ ਹੀ ਹੈ, ਲੀਡਰ ਆਉਂਦੇ ਕਿਸੇ ਹੋਰ ਗੇਟ ਵਿੱਚ ਦੀ ਨੇ, ਭੇਜਣੇ ਕਿਸੇ ਹੋਰ ਗੇਟ ਵਿੱਚ ਦੀ ਪੈਂਦੇ ਆ। ਸੋ ਇਸ ਕਰਕੇ ਠੀਕ ਹੈ, ਧੰਨਵਾਦ ਜੀ। ਕਰ ਦਾਂਗੇ, ਬਿਲਕੁਲ ਜਲਦੀ ਕਰ ਦਾਂਗੇ। ਇੱਕ ਮੈਂ ਤੁਹਾਨੂੰ ਹੋਰ ਖੁਸ਼ਖਬਰੀ ਦਿੰਦਾ, ਇੱਕੀ ਮਾਰਚ ਨੂੰ ਐਤਵਾਰ ਦਾ ਦਿਨ ਹੈ, ਇੱਕੀ ਮਾਰਚ ਨੂੰ ਆਮ ਆਦਮੀ ਪਾਰਟੀ ਵੱਲੋਂ ਕਿਸਾਨ ਸੰਘਰਸ਼ ਨੂੰ ਹੋਰ ਬਲ ਦੇਣ ਲਈ ਬਹੁਤ ਵੱਡਾ ਕਿਸਾਨ ਮਹਾ ਸੰਮੇਲਨ ਕਰਾਂਗੇ ਆਪਾਂ ਬਾਘੇ ਪੁਰਾਣੇ। ਉੱਥੇ ਅਰਵਿੰਦ ਕੇਜਰੀਵਾਲ ਜੀ ਆਉਣਗੇ ਤੇ ਆਪਾਂ ਕਿਸਾਨੀ ਸੰਘਰਸ਼ ਨੂੰ ਹੋਰ ਬਲ ਦੇਣਾ ਤਾਂ ਕਿ ਮੋਦੀ ਦੀਆਂ ਜੜ੍ਹਾਂ ਜਿਹੜੀਆਂ ਨੇ ਉਹਨਾਂ ਤੱਕ ਗੱਲ ਪਹੁੰਚੇ, ਉਹਨਾਂ ਦੀਆਂ ਜੜ੍ਹਾਂ ਹਿਲਾ ਸਕੀਏ। ਤੇ ਤੁਸੀਂ ਸਾਰਿਆਂ ਨੇ ਉਸ ਕੰਮ ਵਾਸਤੇ ਵੀ ਅੱਜ ਤੋਂ ਹੀ ਲੱਗ ਜਾਓ। ਬਾਘਾ ਪੁਰਾਣਾ, ਕਿਉਂਕਿ ਹੁਣ ਤਾਂ ਹਾਈਵੇ ਬਣ ਗਏ, ਹੁਣ ਜ਼ਿਆਦਾ ਦੂਰ ਨਹੀਂ ਹੈਗਾ। ਸੋ ਬਾਘੇ ਪੁਰਾਣੇ ਆਪਾਂ ਬਹੁਤ ਵੱਡਾ ਇਕੱਠ ਕਰਨਾ, ਇੱਕੀ ਮਾਰਚ ਨੂੰ ਕਿਸਾਨ ਮਹਾਸੰਮੇਲਨ, ਉੱਥੇ ਮਿਲਾਂਗੇ। ਸੋ ਮੈਂ ਗੱਲ ਕਰਦਾ ਸੀਗਾ ਕਿ ਜਿਹੜੀਆਂ ਛੋਟੀਆਂ ਮੋਟੀਆਂ ਛੋਟੀਆਂ ਮੋਟੀਆਂ ਜਿਹੜੀਆਂ ਆਪਸ ਦੀਆਂ ਤਕਰਾਰਾਂ ਨੇ, ਉਹ ਬਾਅਦ 'ਚ ਠੀਕ ਕਰ ਲਾਂਗੇ। ਉਹ ਇੱਕ ਐਗਜ਼ਾਮਪਲ ਬਹੁਤ ਵਧੀਆ, ਇੱਕ ਪਿੰਡ ਦੇ ਵਿੱਚ ਤਿੰਨ ਬੰਦੇ ਸਵੇਰੇ ਸਵੇਰੇ ਸਾਢੇ ਚਾਰ ਵਜੇ ਉੱਠ ਕੇ ਖੇਤਾਂ ਨੂੰ ਜਾਣ ਲੱਗੇ ਤਾਂ ਕਾਲੀ ਬੋਲੀ ਹਨੇਰੀ ਆਈ ਤੇ ਤਿੰਨੋਂ ਬੰਦੇ ਹਨੇਰੀ ਨੇ ਚੁੱਕ ਕੇ ਇੱਕ ਖੂਹ ਸੁੱਟ ਤੇ, ਤਿੰਨੋਂ ਖੂਹ 'ਚ। ਤੇ ਜਦੋਂ ਦਿਨ ਚੜ੍ਹਿਆ, ਚਾਨਣ ਹੋਇਆ, ਤਿੰਨਾਂ ਨੇ ਇੱਕ ਦੂਜੇ ਨੂੰ ਦੇਖਿਆ। ਤਿੰਨੋਂ ਪਿੰਡ ਦੇ ਵਿੱਚ ਇੱਕ ਦੂਜੇ ਨਾਲ ਲੜੇ ਹੋਏ ਸੀ, ਬੋਲਦੇ ਨਹੀਂ ਸੀ, ਖੂਹ 'ਚ ਵੀ ਨਹੀਂ ਬੋਲੇ।
ਵੀ ਆਪਾਂ ਨਹੀਂ ਰੱਖਦੇ ਵੀ ਲੈ ਉਹ ਬਲਬੀਰ ਬਲਬੀਰ ਮੈਂ ਨਹੀਂ ਬੋਲਣਾ। ਤਿੰਨੇ ਬੋਲੇ ਹੀ ਨਹੀਂ। ਤਿੰਨਾਂ ਨੂੰ ਐ ਸੀ ਸਾਡੇ ਘਰ ਦੇ ਆਉਣਗੇ, ਮੈਨੂੰ ਕੱਢ ਲੈਣਗੇ, ਰਹਿ ਜਾਣਗੇ। ਤਿੰਨਾਂ ਨੂੰ ਐ ਸੀ। ਦੁਪਹਿਰਾ ਹੋ ਗਿਆ, ਕੋਈ ਨਹੀਂ ਆਇਆ। ਪਿਛਲਾ ਪਹਿਰ ਹੋ ਗਿਆ, ਕੋਈ ਨਹੀਂ ਆਇਆ। ਜਦੋਂ ਇਹੋ ਜਿਹਾ ਵੇਲਾ ਹੋਇਆ, ਅਗਲੀ ਰਾਤ ਉੱਤੇ ਆਉਣ ਲੱਗੀ ਤਾਂ ਇੱਕ ਸਿਆਣਾ ਵਿੱਚੋਂ ਕਹਿੰਦਾ, ਕਹਿੰਦਾ ਦੇਖੋ ਗੱਲ ਸੁਣ ਲਓ, ਆਪਾਂ ਤਿੰਨੇ ਇੱਕ ਦੂਜੇ ਨਾਲ ਬੋਲਦੇ ਨਹੀਂ। ਬਿਲਕੁਲ ਸਹੀ ਗੱਲ ਹੈ, ਪਰ ਕਹਿੰਦਾ ਆਪਾਂ ਹੁਣ ਖੂਹ 'ਚ ਡਿੱਗੇ ਹੋਏ ਆ, ਇੱਕ ਵਾਰੀ ਤਿੰਨੇ ਇਕੱਠੇ ਹੋ ਕੇ ਰੌਲਾ ਪਾਉਂਦੇ ਆ, ਕੋਈ ਸੁਣ ਕੇ ਆਪਾਂ ਨੂੰ ਕੱਢ ਲੂ, ਇੱਕ ਵਾਰੀ ਖੂਹ ਚੋਂ ਬਾਹਰ ਨਿਕਲ ਜਾਈਏ, ਬਾਹਰ ਜਾ ਕੇ ਫੇਰ ਨਹੀਂ ਬੋਲਾਂਗੇ ਯਾਰ, ਠੀਕ ਹੈ ਨਾ? ਉਹ ਆਪਾਂ ਜਿਹੜੀ ਆ ਭ੍ਰਿਸ਼ਟਾਚਾਰੀ ਦੇ ਖੂਹ ਸਿੱਟੇ ਪਏ ਆ, ਆ ਗੁੰਡਾਗਰਦੀ ਦੇ ਖੂਹ ਸਿੱਟੇ ਪਏ ਆ, ਆ ਜਿਹੜਾ ਪਰਿਵਾਰਵਾਦ ਦੇ ਖੂਹ ਸਿੱਟੇ ਪਏ ਆ ਕਾਂਗਰਸੀਆਂ ਤੇ ਅਕਾਲੀਆਂ ਨੇ, ਕੇਰਾਂ ਇਹਦੇ ਚੋਂ ਨਿਕਲ ਜਾਈਏ, ਆਪਦੀਆਂ ਲੜਾਈਆਂ ਬਾਹਰ ਨਿਕਲ ਕੇ ਕਰ ਲਾਂਗੇ, ਠੀਕ ਆ? ਸਤਿ ਸ੍ਰੀ ਅਕਾਲ। ਸੋ ਸਾਨੂੰ ਗੁਰੂਆਂ ਪੀਰਾਂ ਨੇ, ਸਾਡੇ ਗੁਰੂਆਂ ਨੇ, ਸਾਡੇ ਸ਼ਹੀਦਾਂ ਨੇ ਸਾਨੂੰ ਗਰੀਬਾਂ ਦੇ ਹੱਕ 'ਚ ਲੜਨ ਦਾ, ਉਹਨਾਂ ਦੇ ਹੱਕ 'ਚ ਖੜਨ ਦਾ ਸੱਦਾ ਦਿੱਤਾ, ਪ੍ਰੇਰਨਾ ਦਿੱਤੀ ਹੈ। ਤੇ ਕਾਫੀ ਦੇਰ ਬਾਅਦ ਮੈਂ ਮਾਝੇ 'ਚ ਆਇਆ, ਇਸ ਤਰ੍ਹਾਂ ਦੇ ਫੰਕਸ਼ਨ 'ਚ ਆ ਕੇ ਮੈਨੂੰ ਬੜਾ ਖੁਸ਼ੀ ਹੋਈ ਹੈ ਕਿ ਤੁਸੀਂ ਚੜ੍ਹਦੀ ਕਲਾ 'ਚ ਹੋ। ਮਾਝੇ ਤਾਂ ਵੈਸੇ ਹੀ ਚੜ੍ਹਦੀ ਕਲਾ 'ਚ ਰਹਿੰਦੇ ਆ, ਤੁਸੀਂ ਤਾਂ ਜਮਾਂ ਗੁਰੂ ਦੇ ਗੋਦੀ 'ਚ ਰਹਿੰਦੇ ਹੋ। ਸੋ ਇਸ ਕਰਕੇ ਕਿਸਾਨ ਸੰਘਰਸ਼ ਜਿਹੜਾ ਉਹਦੀ ਵੀ ਹਮਾਇਤ ਕਰਨੀ ਹੈ ਜਿਵੇਂ ਵੀ ਬਣਦੀ ਹੈ, ਕਿਉਂਕਿ ਆਪਾਂ ਸਾਰੇ ਦੇਖੋ ਆਪਾਂ ਜ਼ਮੀਨਾਂ ਵਾਲੇ ਹਾਂ ਜੀ, ਆਪਾਂ ਕਿਤੇ ਕਿਤੇ ਨਾ ਕਿਤੇ ਤਾਂ ਖੇਤੀ ਨਾਲ ਜੁੜੇ ਹੋਏ ਹਾਂ। ਇਹਨੂੰ ਇਕੱਲੇ ਕਿਸਾਨਾਂ ਦਾ, ਜ਼ਮੀਨਾਂ ਵਾਲਿਆਂ ਦਾ ਅੰਦੋਲਨ ਨਾ ਕਹੋ, ਇਹ ਜਨ ਅੰਦੋਲਨ ਹੈ। ਆਪਣਾ ਫਰਜ਼ ਬਣਦਾ ਕਿ ਆਪਾਂ ਸਾਥ ਦਈਏ, ਕਿਉਂਕਿ ਜੇ ਲੋਕ ਰਹਿਣਗੇ ਤਾਂਹੀਓ ਐਮਪੀ ਆ, ਤਾਂਹੀਓ ਐਮਐਲਏ ਆ। ਜੇ ਲੋਕ ਹੀ ਨਾ ਰਹੇ ਫਿਰ ਕਾਹਦੇ, ਫਿਰ ਰਾਜਨੀਤੀ ਕਿੱਥੇ ਕਰੋਗੇ ਤੁਸੀਂ? ਸੋ ਇਸ ਕਰਕੇ ਤੁਹਾਨੂੰ ਮੈਂ ਕਹਿਣਾ ਚਾਹੁੰਦਾ ਕਿ ਏਕਾ ਰੱਖੋ, ਇਕੱਠੇ ਰਹੋ। ਕੋਈ ਦਿੱਕਤ ਆਉਂਦੀ ਹੈ, ਹੋ ਜਾਂਦੀਆਂ ਨੇ ਬਹੁਤ ਸਾਰੀਆਂ, ਪਰਿਵਾਰ 'ਚ ਵੀ ਦੋ ਭਾਈ ਵੀ ਸਕੇ ਜਿਹੜੇ ਇੱਕੋ ਕੁੱਖੋਂ ਜੰਮੇ ਹੋਏ, ਉਹਨਾਂ 'ਚ ਵੀ ਸੁਭਾਅ ਮਿਲਦੇ ਨਹੀਂ ਹੁੰਦੇ, ਜ਼ਰੂਰੀ ਨਹੀਂ ਹੁੰਦਾ ਸਾਰਿਆਂ ਦਾ, ਪਰ ਇੱਕ ਥਾਵੇਂ ਰਹੋ, ਇੱਕ ਝੰਡੇ ਥੱਲੇ ਇਕੱਠੇ ਰਹੋ। ਛੋਟੇ ਮੋਟੇ ਸ਼ਿਕਵੇ ਸ਼ਿਕਾਇਤਾਂ ਕੋਈ ਨਾ, ਜਦੋਂ ਮਰਜ਼ੀ ਮੇਰੇ ਕੋਲ ਸੰਗਰੂਰ ਆ ਜਾਓ, ਜਦੋਂ ਮਰਜ਼ੀ ਤੁਸੀਂ ਕਿਸੇ ਹੋਰ ਜਿਹੜੇ ਤੁਹਾਡੇ ਲੀਡਰ ਨੇ ਉਹਨਾਂ ਨਾਲ ਗੱਲ ਕਰ ਲਓ। ਆਉਣ ਵਾਲੇ ਦਿਨਾਂ 'ਚ ਪਾਰਟੀ ਦਾ ਢਾਂਚਾ ਜਿਹੜਾ ਹੋਰ ਵਿਸਥਾਰ ਉਹਦਾ ਕਰਾਂਗੇ। ਤੇ ਹੁਣ ਫਿਲਹਾਲ ਬਾਰਾਂ ਆਪਣਾ ਇੱਕੀ ਮਾਰਚ ਜਿਹੜਾ ਉਹ ਉਹਦੀਆਂ ਤਿਆਰੀਆਂ ਕਰਕੇ ਆਪਾਂ ਇੱਕ ਵਾਰੀ ਕਿਸਾਨ ਸੰਘਰਸ਼ ਨੂੰ ਵੀ ਤੇ ਆਪਣੀ ਪਾਰਟੀ ਨੂੰ ਵੀ ਆਪਾਂ ਉੱਪਰ ਤਾਹਾਂ ਚੜ੍ਹਦੀ ਕਲਾ ਵਾਲੇ ਪਾਸੇ ਲੈ ਕੇ ਜਾਈਏ। ਉਹ ਤੋਂ ਬਾਅਦ ਫਿਰ ਆਪਾਂ ਦੋ ਹਜ਼ਾਰ ਬਾਈ, ਦੇਖੋ ਬਾਈ ਜਿਹੜਾ ਉਹ ਦੂਰ ਨਹੀਂ ਰਹਿ ਗਿਆ, ਉਹ ਤਾਂ ਹੁਣ ਮਹੀਨੇ ਪੰਜ ਸੱਤ ਰਹਿ ਗਏ, ਕਿਉਂਕਿ ਮਈ ਜੂਨ ਤੱਕ ਇਹਨਾਂ ਦੀ ਸਰਕਾਰ ਹੈ ਬਸ। ਮਈ ਜੂਨ ਤੋਂ ਬਾਅਦ ਪੁਲਿਸ ਵਾਲੇ ਵੀ ਮੰਨਣੋਂ ਹਟ ਜਾਂਦੇ ਇਹਨਾਂ ਦੀ, ਮਈ ਜੂਨ ਤੋਂ ਬਾਅਦ ਅਫਸਰ ਮੰਨਣੋਂ ਹਟ ਜਾਂਦੇ ਨੇ, ਤੇ ਕੀ ਪਤਾ ਕਿਹਦੀ ਆਊ, ਛੱਡੋ ਪਰੇ, ਠੀਕ ਹੈ ਨਾ? ਸੋ ਇਹ ਕੱਢ ਲਿਆ ਔਖਾ ਟਾਈਮ ਆਪਾਂ, ਹੱਥ ਹੀ ਲੰਘ ਗਿਆ, ਪੂਛ ਰਹਿ ਗਈ। ਤੇ ਹੁਣ ਬਸ ਇੱਕ ਤਕੜੇ ਹੋ ਕੇ ਐਤਕੀ ਮਾਝੇ ਦਾ ਮੈਨੂੰ ਇਹ ਹੈ, ਮੈਨੂੰ ਮਤਲਬ ਥੋੜਾ ਥੋੜਾ ਅੰਦਰੋਂ ਧੁੜਕੂ ਜਿਹਾ ਡਰ ਜਿਹਾ ਹੈਗਾ, ਕਿਤੇ ਮਾਲਵੇ ਵਾਲਿਆਂ ਨੂੰ ਪਿੱਛੇ ਨਾ ਛੱਡ ਜਾਓ। ਮੈਂ ਤਾਂ ਮਾਲਵੇ 'ਚ ਫਿਰਦਾ ਰਹਿਣਾ, ਪਰ ਮੈਨੂੰ ਲੱਗਦਾ ਐਤਕੀ ਥੋੜਾ ਜਿਹੜੀ ਬੱਦਲਵਾਈ, ਕਿਉਂਕਿ ਜਿਹੜਾ ਵਧੀਆ ਤੇਲੀ ਹੈ ਨਾ, ਉਹ ਸਰੋਂ ਦੇ ਢੇਰ ਚੋਂ ਇੱਕ ਦਾਣਾ ਚੱਕ ਕੇ ਦੱਸ ਦਿੰਦਾ ਤੇਲ ਕਿੰਨਾ ਹੈ। ਸੋ ਤੁਹਾਡੇ ਵਾਲੇ ਤੁਹਾਡੇ ਵਾਲੀ ਢੇਰੀ 'ਚ ਤੇਲ ਐਤਕੀ ਮੈਨੂੰ ਕਾਫੀ ਜ਼ਿਆਦਾ ਨਜ਼ਰ ਆ ਰਿਹਾ। ਸੋ ਦੋਨੋਂ ਹੱਥ ਜੋੜ ਕੇ ਬੇਨਤੀ ਹੈ ਕਿ ਏਕਾ ਰੱਖਿਓ, ਐਂ ਲੜਾਂਗੇ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ ਇਨਕਲਾਬ, ਬੋਲੇ ਸੋ ਨਿਹਾਲ। ਮੈਂ ਇੱਕ ਵਾਰੀ ਫੇਰ ਤੁਸੀਂ ਆਪਣੀ ਕੀਮਤੀ, ਉਹ ਮੈਂ ਨਾ ਇੱਕ ਕਿਸੇ ਫੰਕਸ਼ਨ 'ਚ ਇਹ ਕਹਿ ਬੈਠਾ, ਐਂਡ 'ਚ ਪਿੰਡ 'ਚ ਗਿਆ ਸੀ ਮੈਂ ਕਿਤੇ, ਮੈਂ ਕਹਿ ਬੈਠਾ, ਮੈਂ ਕਿਹਾ ਜੀ ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੇ ਕੀਮਤੀ ਸਮੇਂ ਤੋਂ ਸਮਾਂ ਕੱਢਿਆ। ਇੱਕ ਬਜ਼ੁਰਗ ਮੂਹਰੇ ਬੈਠਾ ਸੀ, ਉਹ ਖੜਾ ਹੋ ਕੇ ਕਹਿੰਦਾ, ਪੁੱਤ ਕੋਈ ਕੀਮਤੀ ਕੂਮਤੀ ਨਹੀਂ, ਵਿਹਲੇ ਹੀ ਹੁੰਦੇ ਆ, ਇੱਥੇ ਹੀ ਬੈਠੇ ਹੁੰਦੇ ਆ। ਕਹਿੰਦਾ ਤੇਰੇ ਕਰਕੇ ਇਕੱਠੇ ਜੇ ਹੋ ਗਏ, ਭਾਵੇਂ ਸ਼ਾਮ ਨੂੰ ਦੁਬਾਰੇ ਫੇਰ ਆ ਜੀਂ, ਫੇਰ ਇੱਥੇ ਹੀ ਹੋਵਾਂਗੇ। ਸੋ ਮੈਂ ਤਾਂ ਕਹਿਣੋਂ ਹੀ ਹਟ ਗਿਆ, ਮੈਂ ਤਾਂ ਹੁਣ ਐਂ ਕਹਿਣ ਲੱਗ ਗਿਆ ਤੁਸੀਂ ਆਪਣੀ ਕਬੀਲਦਾਰੀ ਦੇ ਟਾਈਮ ਤੋਂ ਟਾਈਮ ਕੱਢਿਆ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ, ਜਿਉਂਦੇ ਵਸਦੇ ਰਹੋ। लोगों को अक्सर कहते सुना है, जिंदा रहे तो फिर मिलेंगे, लेकिन इस दिल ने कहा है मिलते रहे तो जिंदा रहेंगे। बहुत बहुत मेहरबानी, धन्यवाद।
ਧੰਨਵਾਦ ਸਾਥੀਓ। ਹੁਣ ਤੁਹਾਨੂੰ ਪਤਾ, ਸਾਰੇ ਬੈਠੋ ਪਲੀਜ਼ ਦੋ ਮਿੰਟ ਵਾਸਤੇ। ਤੁਹਾਨੂੰ ਪਤਾ ਅਰਵਿੰਦ ਕੇਜਰੀਵਾਲ ਜੀ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਜੁਆਇਨਿੰਗਸ ਹੋ ਰਹੀਆਂ ਨੇ ਔਰ ਅੱਜ ਵੀ ਇੱਥੇ ਸਾਡੇ ਕੋਲੇ ਸਰਦਾਰ ਸ਼ਮਸ਼ੇਰ ਸਿੰਘ ਜੀ, ਜਿਹੜੇ ਜ਼ਿਲ੍ਹਾ ਸੇਵਿੰਗ ਅਫਸਰ ਰਹੇ ਨੇ, ਡਿਪਟੀ ਡਾਇਰੈਕਟਰ ਪੰਜਾਬ ਦੇ ਵਿੱਚ ਬਚਤਾਂ ਦੇ ਵੱਡੇ ਅਫਸਰ ਰਹੇ ਨੇ, ਉਹ ਆਪਣੀ ਟੀਮ ਦੇ ਨਾਲ ਬਹੁਤ ਵੱਡੇ ਸੋਸ਼ਲ ਵਰਕਰਾਂ ਨੂੰ ਲੈ ਕੇ ਆ ਰਹੇ ਨੇ। ਮੈਂ ਉਹਨਾਂ ਨੂੰ ਬੇਨਤੀ ਕਰਾਂਗਾ ਸਟੇਜ ਤੇ ਆਉਣ। ਉਹ ਸ਼ਾਮਲ ਹੋ ਰਹੇ ਨੇ ਆਮ ਆਦਮੀ ਪਾਰਟੀ ਚ। ਮਾਨ ਸਾਹਿਬ ਉਹਨਾਂ ਨੂੰ ਸਵਾਗਤ ਕਰ ਰਹੇ ਨੇ। ਸਰਦਾਰ ਜਰਨੈਲ ਸਿੰਘ ਜੀ, ਰਾਘਵ ਚੱਢਾ ਜੀ, ਆ ਕੇ ਇਹਨਾਂ ਨੂੰ ਸਰੋਪਾ ਪਾ ਕੇ ਸ਼ਾਮਲ ਕਰੋ ਤਾਂ ਕਿ ਇਹਨਾਂ ਦੇ ਨਾਲ ਬਹੁਤ ਵੱਡੀ ਟੀਮ, ਕੁਛ ਐਨ ਆਰ I ਭਰਾ ਵੀ ਨੇ, ਬਹੁਤ ਸਾਰੇ ਲੋਕ ਹੋਰ ਆਏ ਨੇ। ਅਸੀਂ ਸਾਰਿਆਂ ਦਾ ਆਮ ਆਦਮੀ ਪਾਰਟੀ ਵੱਲੋਂ ਸਵਾਗਤ ਕਰਦੇ ਹਾਂ, ਜੀ ਆਇਆਂ ਨੂੰ, ਬਹੁਤ ਬਹੁਤ ਧੰਨਵਾਦ ਸਾਥੀਓ। ਹੁਣ ਮੈਂ ਬੇਨਤੀ ਕਰਾਂਗਾ ਸਾਡੇ ਜੁਆਇੰਟ ਸੈਕਟਰੀ ਉਹਨਾਂ ਦੇ
ਹੈਲੋ, ਮੈਂ ਬੇਨਤੀ ਕਰਾਂਗਾ ਸ਼੍ਰੀ ਅਸ਼ੋਕ ਤਲਵਾਰ ਜੀ ਐਂਡ ਬਲਜੀਤ ਸਿੰਘ ਖਹਿਰਾ ਜੀ, ਜੁਆਇੰਟ ਸਕੱਤਰ ਪੰਜਾਬ, ਉਹ ਸਾਡੇ ਭਗਵੰਤ ਮਾਨ ਜੀ ਨੂੰ, ਜਰਨੈਲ ਸਿੰਘ ਜੀ ਨੂੰ, ਰਾਘਵ ਚੱਢਾ ਜੀ ਨੂੰ, ਸੰਤ ਸਰਦਾਰ ਹਰਚੰਦ ਸਿੰਘ ਬਰਸਟ ਜੀ ਨੂੰ ਸਨਮਾਨਿਤ ਕਰਨਗੇ। ਅਸ਼ੋਕ ਤਲਵਾਰ ਜੀ, ਬਲਜੀਤ ਸਿੰਘ ਖਹਿਰਾ ਜੀ, ਜੁਆਇੰਟ ਸਕੱਤਰ ਪੰਜਾਬ, ਉਹ ਭਗਵੰਤ ਮਾਨ ਜੀ ਨੂੰ, ਜਰਨੈਲ ਸਿੰਘ ਜੀ ਨੂੰ, ਰਾਘਵ ਚੱਢਾ ਜੀ ਨੂੰ, ਬਰਸਟ ਜੀ ਨੂੰ ਸਨਮਾਨਿਤ ਕਰਨਗੇ। ਬੋਲੇ ਸੋ ਨਿਹਾਲ। ਜਿੰਦਾਬਾਦ। ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ। ਵੱਖ ਵੱਖ ਹਲਕਿਆਂ।